ਕਿਤੇ ਅਜਿਹਾ ਵਿਰਸਾ ਨਹੀਂ ਜਿੱਥੇ ਸਰਹੰਦ ਦੀ ਦੀਵਾਰ ਹੋਵੇ, ਕਿਤੇ ਅਜਿਹਾ ਵਿਰਸਾ ਨਹੀਂ ਜਿੱਥੇ ਚਮਕੌਰ ਸਾਹਿਬ ਹੋਵੇ, ਔਰ ਕਿਸੇ ਕੌਮ ਕੋਲ ਅਜਿਹਾ ਵਿਰਸਾ ਨਹੀਂ ਜਿਹਦੇ ਕੋਲ ਦਿੱਲੀ ਦਾ ਚਾਂਦਨੀ ਚੌਕ ਹੋਵੇ। ਇਹ ਫਿਰ ਇਸ ਵਿਰਸੇ ਨੂੰ ਯਾਦ ਕਰਿਓ। ਔਰ ਕਿਸੇ ਕੋਲ ਐਸਾ ਵਿਰਸਾ ਨਹੀਂ ਜਿਹਦੇ ਕੋਲ ਭਗਤ ਸਿੰਘ ਹੋਵੇ, ਦੁੱਲਾ ਭੱਟੀ ਹੋਵੇ, ਔਰ ਕਿਸੇ ਕੋਲ ਐਸਾ ਵਿਰਸਾ ਨਹੀਂ ਜਿਹਦੇ ਕੋਲ ਸੁਨਾਮ ਦਾ ਜੰਮਪਲ ਯਤੀਮ ਨੌਜਵਾਨ ਸ਼ਹੀਦ ਊਧਮ ਸਿੰਘ ਹੋਵੇ।
ਵਾਰਿਸ ਹੋ ਤੁਸੀਂ ਭਗਤ ਸਿੰਘ ਨਲੂਏ ਸਰਦਾਰਾਂ ਦੇ।
ਖੰਨੇ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਇੱਕ ਬਹੁਤ ਵੱਡੇ ਸੈਮੀਨਾਰ ਦਾ ਆਯੋਜਨ ਕੀਤਾ ਗਿਆ ਹੈ। ਇਹਦੇ ਵਿੱਚ ਵੱਖੋ ਵੱਖਰੇ ਪਿੰਡਾਂ ਦੇ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਵੱਡੇ ਪੈਮਾਨੇ ਤੇ ਸ਼ਾਮਲ ਹੋਏ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸਾਰੀਆਂ ਕੌਮਾਂ ਕੋਲ ਕਿਤੇ ਅਜਿਹਾ ਵਿਰਸਾ ਨਹੀਂ ਜਿੱਥੇ ਸਰਹੰਦ ਦੀ ਦੀਵਾਰ ਹੋਵੇ, ਕਿਤੇ ਅਜਿਹਾ ਵਿਰਸਾ ਨਹੀਂ ਜਿੱਥੇ ਚਮਕੌਰ ਸਾਹਿਬ ਹੋਵੇ, ਔਰ ਕਿਸੇ ਕੌਮ ਕੋਲ ਅਜਿਹਾ ਵਿਰਸਾ ਨਹੀਂ ਜਿਹਦੇ ਕੋਲ ਦਿੱਲੀ ਦਾ ਚਾਂਦਨੀ ਚੌਕ ਹੋਵੇ। ਇਹ ਫਿਰ ਇਸ ਵਿਰਸੇ ਨੂੰ ਯਾਦ ਕਰਿਓ। ਔਰ ਕਿਸੇ ਕੋਲ ਐਸਾ ਵਿਰਸਾ ਨਹੀਂ ਜਿਹਦੇ ਕੋਲ ਭਗਤ ਸਿੰਘ ਹੋਵੇ, ਦੁੱਲਾ ਭੱਟੀ ਹੋਵੇ, ਔਰ ਕਿਸੇ ਕੋਲ ਐਸਾ ਵਿਰਸਾ ਨਹੀਂ ਜਿਹਦੇ ਕੋਲ ਸੁਨਾਮ ਦਾ ਜੰਮਪਲ ਯਤੀਮ ਨੌਜਵਾਨ ਸ਼ਹੀਦ ਊਧਮ ਸਿੰਘ ਹੋਵੇ, ਜਿਹੜਾ ਕੈਕਸਟਨ ਹਾਲ ਇੰਗਲੈਂਡ ਦੇ ਅੰਦਰ ਗੋਲੀਆਂ ਮਾਰ ਕੇ ਬਦਲਾ ਲੈਣ ਵਾਲਾ ਹੋਵੇ। ਕਿਸੇ ਕੋਲ ਐਸਾ ਸ਼ਹੀਦ ਨਹੀਂ। ਕੋਈ ਇਹਦੇ ਅਮਲ ਕਰਨਾ ਤੇ ਪੰਜਾਬ ਦੇ ਲੋਕ ਨਾਇਕ ਮਿਰਜ਼ਾ ਸਾਹਿਬਾਂ ਨਹੀਂ, ਹੀਰ ਰਾਂਝਾ ਨਹੀਂ।
ਜ਼ੋਰਦਾਰ ਤਾੜੀਆਂ ਨਾਲ ਸਾਡਾ ਬਾਈ ਵਿਸਾਖਾ।
ਗੱਭਰੂ ਸੂਰਮੇ ਜਿਹੜੇ ਪਹਿਲਾਂ ਸੀ, ਉਹਨਾਂ ਦੀ ਵੀ ਗੱਲ ਕਰ ਰਹੇ ਆ, ਤੇ ਜੋ ਅੱਜ ਦੇ ਜਿਹੜੇ ਆਪਣੇ ਨੌਜਵਾਨ ਨੇ ਨਸ਼ਿਆਂ ਦੀ ਦਲਦਲ ਵਿੱਚ ਫਸ ਰਹੇ ਨੇ, ਉਹਨਾਂ ਦੀ ਵੀ ਪਿੱਛੇ ਗੱਲ ਹੈ। ਵਾਰਿਸ ਹੋ ਤੁਸੀਂ ਭਗਤ ਸਿੰਘ ਨਲੂਏ ਸਰਦਾਰਾਂ ਦੇ, ਦੁਨੀਆ ਕਿੱਸੇ ਗਾਉਂਦੀ ਸੀ ਤੁਹਾਡੇ ਵਿੱਚ ਵਾਰਾਂ ਦੇ।
ਕਿੱਸੇ ਗਾਉਂਦੀ ਸੀ ਤੁਹਾਡੇ ਵਿੱਚ ਵਾਰਾਂ ਦੇ, ਦੁਨੀਆ ਕਿੱਸੇ ਗਾਉਂਦੀ ਸੀ ਤੁਹਾਡੇ ਵਿੱਚ ਵਾਰਾਂ ਦੇ।
ਵਾਰਸ ਹੋ ਤੁਸੀਂ ਭਗਤ ਸਿੰਘ ਨਲੂਏ ਸਰਦਾਰਾਂ ਦੇ, ਦੁਨੀਆ ਕਿੱਸੇ ਗਾਉਂਦੀ ਸੀ ਤੁਹਾਡੇ ਵਿੱਚ ਵਾਰਾਂ ਦੇ।
ਦੁਨੀਆ ਕਿੱਸੇ ਗਾਉਂਦੀ ਸੀ ਤੁਹਾਡੇ ਵਿੱਚ ਵਾਲਾਂ ਦੇ।
ਜਿਹੜਾ ਪੰਜਾਬ ਨੂੰ ਨਸ਼ੇ ਵਾਲਾ ਘੁਣਾ ਲੱਗ ਗਿਆ, ਜੇ ਕਿਤੇ ਆਪਾਂ ਸਮਝੀਏ ਵੀ ਜ਼ਿੰਮੇਵਾਰੀ ਹੈ, ਇਹ ਸਰਕਾਰਾਂ ਤੇ ਪੁਲਿਸ ਦੀ ਜ਼ਿੰਮੇਵਾਰੀ ਨਹੀਂ, ਆਪਣੇ ਇਕੱਲੇ ਇਕੱਲੇ ਮੈਂਬਰ ਦੀ ਜ਼ਿੰਮੇਵਾਰੀ ਹੈ। ਜੇ ਹੁਣ ਆਪਾਂ ਆਪਣੇ ਪਿੰਡਾਂ 'ਚ, ਸ਼ਹਿਰਾਂ 'ਚ, ਸ਼ਹਿਰਾਂ 'ਚ ਕੀ, ਘਰਾਂ 'ਚ ਕੀ, ਘਰਾਂ ਦੇ ਅੰਦਰ ਜੇ ਪਹਿਰਾ ਨਾ ਦਿੱਤਾ ਤਾਂ ਆਉਣ ਵਾਲਾ ਸਮਾਂ ਦੇਖ ਲਓ ਪੰਜਾਬ ਦਾ ਕੈਸਾ ਹੋ ਸਕਦਾ ਹੈ। ਅੱਖਾਂ ਮੀਚ ਕੇ ਦੇਖੋ, ਕੁਝ ਦਿਖਦਾ ਹੈ? ਫਿਰ ਪੰਜਾਬ ਦਾ ਸ਼ਾਇਦ ਉਹ ਹਾਲ ਹੋਵੇ ਜੇ ਆਪਾਂ ਇਕੱਠੇ ਹੋ ਕੇ ਰਲ ਕੇ ਪਹਿਰਾ ਨਾ ਦਿੱਤਾ। ਪੁਲਿਸ ਅਤੇ ਸਰਕਾਰਾਂ ਕੀ ਕਰਨਗੀਆਂ, ਤੁਹਾਡਾ ਸਹਿਯੋਗ ਵੀ ਜ਼ਰੂਰੀ ਆ। ਇਸ ਗਾਣੇ ਦੇ ਵਿੱਚ ਇੱਕ ਇਹ ਵੀ ਅੰਤਰਾ ਅਸੀਂ ਪਾਇਆ। ਆਜੋ ਜੀ। ਤੋਚੀ ਬੁੱਲੇਪੁਰੀਆ ਵੱਲੋਂ ਇਹ ਗਾਣਾ ਲਿਖਿਆ ਗਿਆ ਹੈ। ਮਿਸਟਰ ਰਾਓ ਐਂਟਰਟੇਨਮੈਂਟ ਤੇ YouTube ਤੇ ਅਸੀਂ ਪਾਇਆ ਹੋਇਆ ਗਾਣਾ। ਤੋਚੀ ਬੁੱਲੇਪੁਰੀਆ ਨੇ ਅਖੀਰ ਦੇ ਵਿੱਚ ਇਹ ਲਿਖਿਆ ਵੀ ਜੇ ਆਪਾਂ ਨਸ਼ੇ ਤੇ ਕਾਬੂ ਪਾ ਲਿਆ ਤਾਂ ਫਿਰ ਕੀ ਹੋ ਸਕਦਾ, ਰੰਗਲਾ ਪੰਜਾਬ ਤਾਂ ਹੀ ਬਣੂਗਾ। ਅਪੀਲ ਕਰਦੇ ਗਾਣੇ ਰਾਹੀਂ, ਭੁੱਲਿਓ ਮੁੜ ਘਰ ਆ ਜਾਓ, ਅਜੇ ਵੀ ਵੇਲਾ ਸਾਂਭ ਲਵੋ, ਨਸ਼ਿਆਂ ਨੂੰ ਹੱਥ ਪਾਈਏ ਪਾ ਕੋਈ ਐਸੀ ਸਾਂਝ ਲਵੋ।
ਨਸ਼ਿਆਂ ਨੂੰ ਹੱਥ ਪਾਈਏ ਕੋਈ ਐਸੀ ਸਾਂਝ ਲਵੋ, ਨਸ਼ਿਆਂ ਨੂੰ ਹੱਥ ਪਾਈਏ ਕੋਈ ਐਸੀ ਸਾਂਝ ਲਵੋ।
ਭੁੱਲਿਓ ਮੁੜ ਘਰ ਆ ਜਾਓ, ਅਜੇ ਵੀ ਵੇਲਾ ਸਾਂਭ ਲਵੋ, ਨਸ਼ਿਆਂ ਨੂੰ ਹੱਥ ਪਾਈਏ ਪਾ ਕੋਈ ਐਸੀ ਸਾਂਝ ਲਵੋ। ਉਹੀ ਫੇਰ ਮਾਹੌਲ ਦਿਸੂ,
ਉਹੀ ਫੇਰ ਮਾਹੌਲ ਦਿਸੂ,
ਉਹੀ ਫੇਰ ਮਾਹੌਲ ਦਿਸੂ,
ਉਹੀ ਫੇਰ ਮਾਹੌਲ ਦਿਸੂ,
ਉਹੀ ਫੇਰ ਮਾਹੌਲ ਦਿਸੂਗਾ ਸ਼ਹਿਰਾਂ ਤੇ ਪਿੰਡਾਂ ਚੋਂ। ਮੌਤ ਨੂੰ ਜਿੱਤਣ ਵਾਲੇ, ਮੌਤ ਨੂੰ ਜਿੱਤਣ ਵਾਲੇ ਕਦੇ ਨਾ ਹਰਨ ਸਰੰਜਾਂ ਤੋਂ।
ਮੌਤ ਨੂੰ ਜਿੱਤਣ ਵਾਲੇ ਕਦੇ ਨਾ ਹਰਨ ਸਰਿੰਜਾਂ ਤੋਂ।
ਉਹ ਮੌਤ ਨੂੰ ਜਿੱਤਣ ਵਾਲੇ ਕਦੇ ਨਾ ਹਰਨ ਸਰਿੰਜਾਂ ਤੋਂ।
ਮੌਤ ਨੂੰ ਜਿੱਤਣ ਵਾਲੇ ਕਦੇ ਨਾ ਹਰਨ ਸਰਿੰਜਾਂ ਤੋਂ। ਮੌਤ ਨੂੰ ਜਿੱਤਣ ਵਾਲੇ ਕਦੇ ਨਾ ਹਰਨ ਸਰਿੰਜਾਂ ਤੋਂ। ਮੌਤ ਨੂੰ ਜਿੱਤਣ ਵਾਲੇ ਕਦੇ ਨਾ ਹਰਨ ਸਰਿੰਜਾਂ ਤੋਂ।
ਉਹ ਮੌਤ ਨੂੰ ਜਿੱਤਣ ਵਾਲੇ ਕਦੇ ਨਾ ਹਰਨ ਸਰਿੰਜਾਂ ਤੋਂ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
ਯੁੱਧ ਨਸ਼ਿਆਂ ਵਿਰੁੱਧ ਪੰਜਾਬ ਤਾਂ ਜਿੱਦਣ ਦਾ ਪੈਦਾ ਹੋਇਆ ਉਦਣ ਦਾ ਹੀ ਯੁੱਧ ਲੜਦਾ ਆ ਰਿਹਾ ਹੈ। ਕਦੇ ਗੁਰੀਲਾ ਯੁੱਧ, ਕਦੇ ਘੋੜਿਆਂ ਤੇ ਯੁੱਧ, ਕਦੇ ਪੰਜਾਬ ਦੇ ਵਿੱਚੋਂ ਅਬਦਾਲੀ ਵਰਗੇ ਲੁਟੇਰੇ ਜਦੋਂ ਧੀਆਂ ਭੈਣਾਂ ਨੂੰ ਲੁੱਟ ਕੇ ਲਿਜਾਂਦੇ ਸੀ ਪੰਜਾਬ ਦੇ ਲੋਕ, ਤਾਂ ਉਦੋਂ ਵੀ ਰਾਤ ਨੂੰ 12 ਵਜੇ ਉਹਦੇ ਧੀਆਂ ਭੈਣਾਂ ਨੂੰ ਛਡਾਉਂਦੇ ਹੁੰਦੇ ਸੀ। ਇਹ ਉਹ ਪੰਜਾਬ ਸੀ ਤੇ ਹੁਣ ਕਿਹੜੇ ਪਾਸੇ ਤੁਰ ਪਿਆ ਪੰਜਾਬ? ਜਦੋਂ ਅਫਗਾਨਿਸਤਾਨ ਦੇ ਵਿੱਚ ਜਾ ਕੇ 5-500 ਟਕੇ ਦੀਆਂ ਜਿਹੜੀਆਂ ਔਰਤਾਂ ਨੂੰ ਵੇਚਿਆ ਕਰਦੇ ਸੀਗੇ, ਉਹਨਾਂ ਔਰਤਾਂ ਨੂੰ ਛਡਾਉਣ ਵਾਲਾ ਪੰਜਾਬ ਹੈ ਉਹ ਪੰਜਾਬ। ਸੋਚਿਓ ਜਰਾ ਅੰਦਰ, ਇਹ ਗੁਰੂ ਗੋਬਿੰਦ ਸਿੰਘ ਦੀ ਧਰਤੀ ਦਾ ਪੰਜਾਬ ਹੈ ਜਿਹੜਾ ਘੋੜਿਆਂ ਦੀ ਟਾਪਾਂ ਦੇ ਉੱਤੇ ਜਾ ਕੇ ਮੁਗਲਾਂ ਦੇ ਨਾਲ ਜ਼ੁਲਮ ਦੇ ਖਿਲਾਫ ਲੜਨ ਵਾਲੀ ਸ਼ਮਸ਼ੀਰ ਕੱਢ ਕੇ ਖੜਨ ਵਾਲਾ ਪੰਜਾਬ ਹੈ। ਤੇ ਅੱਜ ਕੇ ਪੰਜਾਬ ਕਿੱਧਰ ਤੁਰ ਪਿਆ? ਸੋਚਿਓ ਜਰਾ। ਇਹ ਮੋੜਾ ਤੁਸੀਂ ਪਾਉਣਾ, ਕੋਸ਼ਿਸ਼ ਪੰਜਾਬ ਪੁਲਿਸ ਦੀ ਹੈ, ਨਾਲ ਜ਼ਰੂਰ ਖੜੀ ਹੈ ਤੁਹਾਡੇ ਹਰ ਵੇਲੇ।
ਪਰਿਵਾਰਕ ਮੈਂਬਰਾਂ ਦੇ ਵਿੱਚ ਚਿੜਚਿੜਾਪਨ ਆ ਜਾਂਦਾ, ਉਹਦੇ ਸੁਭਾਅ ਦੇ ਵਿੱਚ ਘਟ ਜਾਂਦੀ ਹੈ, ਭੁੱਖ ਬਹੁਤ ਵੱਧ ਜਾਂਦੀ ਹੈ ਜਾਂ ਘਟ ਜਾਂਦੀ ਹੈ। ਸੋ ਤੁਹਾਨੂੰ ਅਗਰ ਤੁਹਾਡੇ ਪਰਿਵਾਰਕ ਮੈਂਬਰ ਜਾਂ ਬੱਚੇ ਦੇ ਸੁਭਾਅ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਅਗਰ ਫਰਕ ਲੱਗੇ ਤਾਂ ਤੁਹਾਨੂੰ ਇੱਕ ਵਾਰ ਉਹਨੂੰ ਡਾਕਟਰ ਕੋਲ ਚੈੱਕਅਪ ਜ਼ਰੂਰ ਕਰਵਾਉਣਾ ਚਾਹੀਦਾ ਹੈ। ਹੋ ਸਕਦਾ ਹੈ ਕਿ ਨਸ਼ਾ ਹੀ ਕਰਦਾ ਹੈ, ਹੋ ਸਕਦਾ ਹੈ ਕਿ ਉਹਨੂੰ ਕੋਈ ਹੋਰ ਐਂਗਜ਼ਾਇਟੀ ਜਾਂ ਡਿਪਰੈਸ਼ਨ ਹੋਵੇ। ਚਲੋ ਜੋ ਵੀ ਹੋਏਗਾ, ਉਹਦਾ ਹੱਲ ਹੋ ਸਕਦਾ ਅਗਰ ਆਪਾਂ ਟਾਈਮਲੀ ਉਹਨੂੰ ਲੈ ਆਈਏ।
ਸਾਰੇ ਮਿਲ ਜੁਲ ਕੇ ਇਸ ਹਵਨ ਕੁੰਡ ਵਿੱਚ ਸੱਚੀ ਸੁਥਰੀ ਆਹੂਤੀ ਪਾਈਏ ਤੇ ਜਾਨ ਲਾ ਕੇ ਆਪਣੇ ਬੱਚਿਆਂ ਦੀ, ਆਪਣੇ ਪੰਜਾਬ।
ਮੈਂ ਹੁਣ ਲੱਗਿਆ ਸਭ ਤੋਂ ਪਹਿਲਾਂ ਉਹ ਸ਼ਖਸੀਅਤਾਂ ਨੇ ਸਾਡੇ ਸਿਵਲ ਹਸਪੀਟਲ ਦੇ ਨਾਲ ਜੁੜੀਆਂ, ਜਿਹੜੀਆਂ ਡਰੱਗਸ ਨੂੰ ਸਮਝਦੀਆਂ ਨੇ ਕਿ ਡਰੱਗਸ ਚੰਡੀਗੜ੍ਹ, ਮੋਹਾਲੀ ਨਸ਼ੇ ਦੇ ਵਿੱਚ ਸਾਡੀ ਪੰਜਾਬ ਪੁਲਿਸ ਵੀ ਰਾਤ ਨੂੰ ਫੜ ਕੇ ਲਿਆਉਂਦੀ ਹੈ ਕਈ ਵਾਰੀ। ਸੋ ਮੈਂ
ਅੱਜ ਪੁਲਿਸ ਜ਼ਿਲ੍ਹਾ ਖੰਨੇ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਇੱਕ ਬਹੁਤ ਵੱਡੇ ਸੈਮੀਨਾਰ ਦਾ ਆਯੋਜਨ ਕੀਤਾ ਗਿਆ ਹੈ। ਇਹਦੇ ਵਿੱਚ ਵੱਖੋ ਵੱਖਰੇ ਪਿੰਡਾਂ ਦੇ ਵਿਲੇਜ ਡਿਫੈਂਸ ਕਮੇਟੀ ਦੇ ਮੈਂਬਰ ਵੱਡੇ ਪੈਮਾਨੇ ਤੇ ਸ਼ਾਮਲ ਹੋਏ ਨੇ। ਇਹਦੇ ਵਿੱਚ ਸਾਡੀ ਮਾਤਾ ਭੈਣਾਂ ਵੀ ਬਹੁਤ ਵੱਡੇ ਪੈਮਾਨੇ ਤੇ ਸ਼ਾਮਿਲ ਹੋਏ ਨੇ। ਇਹ ਸਾਰੇ ਨਸ਼ਿਆਂ ਦੇ ਖਿਲਾਫ ਇਕਜੁੱਟ ਹੋਏ ਨੇ। Khanna ਇੱਕ ਇਹੋ ਜਿਹਾ ਜ਼ਿਲ੍ਹਾ ਹੈ ਜਿਹਦੇ ਵਿੱਚ 376 ਵਿਲੇਜ ਡਿਫੈਂਸ ਕਮੇਟੀ ਨੇ, ਪਿੰਡਾਂ ਨੇ ਤੇ ਵਾਰਡ ਕਮੇਟੀਆਂ ਨੇ ਸਹੁੰ ਚੁੱਕੀ ਹੈ ਕਿ ਉਹ ਆਪਣੇ ਆਪਣੇ ਏਰੀਆ ਦੇ ਵਿੱਚ ਨਾ ਨਸ਼ੇ ਨੂੰ ਵੜਨ ਦੇਣਗੇ, ਨਾ ਨਸ਼ਾ ਤਸਕਰਾਂ ਨੂੰ ਵੜਨ ਦੇਣਗੇ। ਨਸ਼ੇ ਨੂੰ ਖਤਮ ਕਰਨ ਲਈ ਉਹ ਪੰਜਾਬ ਪੁਲਿਸ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੇ ਨੇ, ਜਿਹਦੇ ਲਈ ਅਸੀਂ ਉਹਨਾਂ ਦੇ ਬਹੁਤ-ਬਹੁਤ ਧੰਨਵਾਦੀ ਹੈ। ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਹੁਣ ਵੀ ਜਿਹੜੀ ਮਾਨਯੋਗ ਸੀਐਮ ਸਾਹਿਬ ਵੱਲੋਂ ਨਸ਼ੇ ਦੇ ਖਿਲਾਫ ਹੈਲਪਲਾਈਨ ਸ਼ੁਰੂ ਕੀਤੀ ਗਈ ਹੈ, 9779100200, ਇਹਦੇ ਰਾਹੀਂ WhatsApp ਤੇ ਨਸ਼ੇ ਦੇ ਬਾਰੇ ਜੋ ਵੀ ਸੂਚਨਾ ਸਾਂਝੀ ਕੀਤੀ ਜਾਊਗੀ, ਉਹਦੇ ਤੇ ਐਕਸ਼ਨ ਹੋਊਗਾ, ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਊਗੀ।
ਤੇ ਇਹਨਾਂ ਦੀ ਪਹਿਚਾਨ, ਜੋ ਵੀ ਇਨਫੋਰਮੇਸ਼ਨ ਦੇਣਗੇ, ਉਹਨਾਂ ਦੀ ਪਹਿਚਾਨ ਗੁਪਤ ਰੱਖੀ ਜਾਊਗੀ। ਹੁਣ ਤੱਕ ਪਿਛਲੇ ਸਵਾ ਮਹੀਨੇ ਦੇ ਵਿੱਚ ਖੰਨਾ ਪੁਲਿਸ ਵੱਲੋਂ 150 ਤੋਂ ਵੱਧ ਨਸ਼ਾ ਤਸਕਰਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਇਆ ਗਿਆ ਹੈ। 25 ਤੋਂ ਵੱਧ ਤਸਕਰਾਂ ਦੀ ਪ੍ਰਾਪਰਟੀ ਅਟੈਚ ਕੀਤੀ ਗਈ ਹੈ ਤੇ ਸੱਤ ਤਸਕਰ ਜਿਨ੍ਹਾਂ ਨੇ ਘਰ ਬਣਾਏ ਹੋਏ ਸੀਗੇ, ਉਹ ਡਿਮੋਲਿਸ਼ ਕੀਤੇ ਗਏ ਸਿਵਲ ਪ੍ਰਸ਼ਾਸਨ ਦੀ ਮਦਦ ਦੇ ਨਾਲ। ਇਸ ਤਰੀਕੇ ਦੀ ਸਖਤ ਕਾਰਵਾਈ ਅੱਗੇ ਵੀ ਸਾਡੇ ਮਾਨਯੋਗ ਸੀਐਮ ਸਾਹਿਬ ਅਤੇ ਮਾਨਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਿਕ ਅੱਗੇ ਜਾਰੀ ਰਹੂਗੀ। ਤੇ ਅੱਜ ਜਿਹੜੇ ਸਾਰੇ ਪਿੰਡਾਂ ਦੇ ਲੋਕ ਇੱਥੇ ਆਏ ਨੇ, ਵਾਰਡਾਂ ਦੇ ਲੋਕ ਇੱਥੇ ਆਏ ਨੇ ਤੇ ਨਸ਼ਿਆਂ ਦੇ ਖਿਲਾਫ ਇਸ ਲੜਾਈ ਦੇ ਵਿੱਚ ਆਪਣੀ ਸਾਂਝ ਪਾ ਰਹੇ ਨੇ, ਉਹਨਾਂ ਦਾ ਮੈਂ ਸਾਰਿਆਂ ਦਾ ਫਿਰ ਇੱਕ ਵਾਰ ਧੰਨਵਾਦ ਕਰਦੀ ਹਾਂ। Thank you.